ਲਓ ਵੀ ਮਿੱਤਰੋ, ਇੱਕ ਇਹ ਆ ਗਈ ਮੱਝ, ਇਹਦੀ ਵੀ ਚਵਾਈ ਚੱਲੀ ਜਾਂਦੀ ਹੈ। 24 ਕਿਲੋ ਤੇ ਲੈ ਕੇ ਆਏ ਸੀਗੇ ਤੇ ਬਾਈ ਘਰੇ ਆ ਕੇ ਤੇ ਥੋੜਾ ਦੁੱਧ ਘਟੀ ਵੀ ਹੈ, ਠੀਕ ਹੈ, ਤੇ ਕੋਸ਼ਿਸ਼ ਚੱਲੂਗੀ। ਤੇ ਹੁਣ ਜਿਹੜੀ ਚਵਾਈ ਦੇ ਵਿੱਚ, ਬਸ ਇੱਥੇ ਮੋੜਨਾ ਬਾਈ, ਚਵਾਈ ਦੇ ਵਿੱਚ ਹੁਣ ਲਗਭਗ ਇਹ 19 ਦੇ ਲੀਟਰ ਜਿਹੜਾ ਦੁੱਧ ਕਰੀ ਜਾਂਦੀ ਹੈ। ਤੇ ਲਓ ਵੀ ਸਾਈਡ ਤੇ ਮੁੜਦੀ ਤਾਂ ਤੁਹਾਨੂੰ ਪਤਾ ਵੀ ਆਰਡਰ ਦਾ ਪਤਾ ਲੱਗਦਾ। ਹੁਣ ਇਧਰਲੇ ਪਾਸੇ ਦੀ ਐਂ ਘੁਮਾਇਓ ਚੰਗਾ, ਇਧਰਲੀ ਸਾਈਡ ਤੇ ਵੀ ਫਿਰ ਆਰਡਰ ਦਾ ਜਿਹੜਾ ਥਣਾਂ ਦਾ ਪਤਾ ਲੱਗਦਾ, ਦੇਖ ਸਕਦੇ ਆ। ਬਹੁਤ ਵੱਡੀ ਤੇ ਬਹੁਤ ਚੰਗੀ ਹੈ ਤੇ ਬਾਈ ਦਾ 6 ਫੁੱਟ 2 ਇੰਚ ਕੱਦ ਹੈ ਤੇ ਉਹਦੇ ਹੱਥ ਦੇ ਵਿੱਚ ਫੜੀ ਹੋਈ ਹੈ, ਤੁਸੀਂ ਦੇਖ ਲਓ ਜਿਹੜੀ ਮੱਝ ਹੈ ਤਾਂ ਕਿੱਡੀ ਹੋਊਗੀ। ਆ ਜਾਓ ਜੀ, ਬਹੁਤ ਸੋਹਣੀ ਮੱਝ ਆ ਬਾਈ। ਗੱਲ ਕਰ ਫਾਰਮ ਤੇ ਬਹੁਤ ਪਸ਼ੂ ਆ ਤੇ ਨਹੀਂ ਇਹੋ ਜੀ ਮੱਝ ਜਿਹੜੀ ਹੁੰਦੀ ਹੈ, ਜਿਹੜਾ ਫਾਰਮ ਨੂੰ ਚਲਾਉਣ ਵਾਸਤੇ ਬਹੁਤ ਜ਼ਿਆਦਾ ਕਾਮਯਾਬ ਹੈ। ਵੱਡੀ ਬਾਡੀ ਦੀ ਆ, ਚੰਗੇ ਬੱਚੇ ਜੰਮਣ ਵਾਲੀ ਮੱਝ ਹੈ, ਚੰਗੀ ਬਰੀਡਰ ਹੈ। ਤੇ ਤੁਸੀਂ ਦੇਖ ਸਕਦੇ ਆ, ਲੈ ਆਰਡਰ ਦੇਖੋ, ਲਓ, ਕਿਆ ਬਾਤ ਆ ਬਾਈ। ਥਣ ਥੁਣ ਦੇਖੋ, ਹੁਣ ਕਟਰੂ ਨੂੰ ਰੇਂਗਦੀ ਹੈ। ਲੈ ਚਲੋ ਜੀ ਅੰਦਰ ਹੀ। ਲਓ ਵੀ ਮਿੱਤਰੋ, ਇਹ ਦੋਨੇ ਮੱਝਾਂ ਦੀਆਂ ਚਵਾਈਆਂ ਚੱਲਦੀਆਂ ਤੇ ਦੋਨੇ ਮੱਝਾਂ ਕੋਈ ਵੀ ਮਰਜ਼ੀ ਭਰਾ ਨੂੰ ਜੇ ਫਿੱਟ ਲੱਗਦੀ ਹੈ ਕੋਈ ਵੀ ਮੱਝ, ਤੇ ਦੋਨੇ ਮੱਝਾਂ ਵਾਸਤੇ ਬਾਈ ਜਸਪਾਲ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਤੇ ਜਸਪਾਲ ਬਾਈ।
ਹਾਂਜੀ, ਹਾਂਜੀ।
ਤੇ ਇੱਧਰਲੇ ਪਾਸੇ ਆ ਜਾਓ ਤੁਸੀਂ ਮਾੜਾ ਜਿਹਾ, ਨਾਲ ਤਾਂ ਸੂਰਜ ਇੱਧਰੋਂ ਸਭ। ਜਸਪਾਲ ਵੀਰੇ, ਆਪਣਾ ਇੱਕ ਤਾਂ ਸਭ ਤੋਂ ਪਹਿਲਾਂ ਤਾਂ ਨੰਬਰ ਹੀ ਬੋਲ ਦਿਓ।
ਨੰਬਰ ਆਪਣਾ ਹੈਗਾ ਬਾਈ 83607।
ਹਾਂਜੀ।
38157।
ਠੀਕ ਹੈ ਜੀ, 83 ਹਾਂਜੀ।
607। 38157।
ਠੀਕ ਹੈ ਜੀ ਬਾਈ ਜੀ, ਤੇ ਇਹ ਆਪਣਾ ਨੰਬਰ ਹੋ ਗਿਆ ਬਾਈ ਜੀ। ਤੇ ਇੱਕ ਨੰਬਰ ਕੋਈ ਕਈ ਵਾਰੀ ਬਸ ਇਹ ਮੇਨ ਨੰਬਰ ਚੱਲਦਾ ਹੀ ਰਹਿੰਦਾ।
ਨੰਬਰ ਇੱਕ ਹੋਰ ਲੈ ਲਓ ਬਾਈ, 83603।
ਹਾਂਜੀ।
21065, ਇਹ ਵੱਡੇ ਹਾਂਜੀ।
ਠੀਕ ਹੈ ਜੀ, ਇਹ ਵੱਡੇ ਬਾਈ ਦਾ ਜੀ। ਬਾਈ ਜੀ, ਇਹ ਨੰਬਰ ਆ, ਬਾਈ ਦਾ ਨਾਂ ਕੀ ਹੈ ਵੱਡੇ ਦਾ ਆਪਣੇ ਦਾ?
ਉਹਦਾ ਨਾਂ ਕਾਲਾ ਬਾਈ।
ਠੀਕ ਹੈ, ਇਹ ਬਾਈ ਦਾ ਨਾਂ ਜਸਪਾਲ ਆ, ਉਹਦਾ ਨਾਂ ਕਾਲਾ। ਕਾਲੇ ਦਾ ਨੰਬਰ ਤੁਹਾਨੂੰ ਬਾਅਦ ਚ ਬੋਲਿਆ ਤੇ ਜਿਹੜੇ ਮਰਜ਼ੀ ਭਰਾ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਆ। ਤੇ ਬਾਈ ਆਪਣੇ ਕੋਲੇ ਜਿਹੜੇ ਪਸ਼ੂ ਹੈ ਤਾਂ ਆਉਂਦੇ ਰਹਿੰਦੇ ਹਰ ਮਹੀਨੇ ਬਸ?
ਹਾਂ ਹਾਂ ਬਾਈ, ਹਾਂ।
ਕਿੰਨੇ ਦੁੱਧ ਤੋਂ ਸਟਾਰਟਿੰਗ ਜਿਹੜੀ ਲਿਆ ਕੇ ਆਪਾਂ ਪਸ਼ੂ ਵੇਚਦੇ ਆ, ਜਿਹੜੇ ਕਿੰਨੇ ਦੁੱਧ ਵਾਲੇ ਲੈ ਕੇ ਆਉਣੇ ਸਭ ਤੋਂ ਘੱਟ?
ਆਪਾਂ 16-17 ਕਿਲੋ ਤੋਂ ਬਾਹਰ ਬਾਹਰੋਂ ਹੀ ਲਿਆਉਂਦੇ ਆ ਬਾਈ।
15 ਤੋਂ ਉੱਤੇ ਮੰਨ ਆਪਾਂ ਵੀ 15 ਤੋਂ ਘੱਟ ਵਾਲੀ ਲੈਂਦੇ ਨਹੀਂ ਬਸ।
ਨਾ, ਨਾ।
ਬਸ 15 ਤੋਂ ਉੱਤੇ ਵਾਲੀ ਲਿਆਉਣੀ ਹੈ, ਚੰਗੀ ਦੇਣੀ ਹੈ ਚਵਾ ਕੇ।
ਹਾਂਜੀ, ਹਾਂ ਹਾਂ।
ਲਓ ਜੀ, ਇਹ ਬਾਈ ਤੁਹਾਡੀ ਸਿਫਤ ਹੈ, ਬਾਕੀ ਨਾਂ ਵੀ ਸੁਣਿਆ ਸੀ ਬਾਈ।
ਲਾਈਵ ਚਲਾ ਗਏ।
ਹਾਂਜੀ।
ਜੇ ਕਿਸੇ ਨੇ ਲੈਣੀ ਹੈ ਆਪਣੇ ਟਾਈਮ, ਚਾਰ ਟਾਈਮ ਚੋ ਸਕਦਾ ਆਪਣੇ ਘਰੇ।
ਚੋ ਸਕਦਾ, ਹਾਂ। ਹੋਰ ਵੀ ਲੈ ਪੰਜ ਟਾਈਮ ਤਾਂ ਆਪੇ ਚਵਾਤੀ।
ਹਾਂ।
ਚਾਰ ਟਾਈਮ ਹੋਰ ਚੋ ਲੋ, ਪੰਜ ਟਾਈਮ ਚੋ ਲੋ।
ਜਿਹੜੀਆਂ ਤੋਕੜਾਂ ਦੱਸੀਆਂ ਬਾਈ ਤੈਨੂੰ।
ਹਾਂਜੀ।
ਜੇ ਕੋਈ ਚੰਗਾ ਮੁੱਲ ਭਰਨਾ ਆਪਾਂ ਨੂੰ ਫੋਨ ਲਾ ਲੇ।
ਹਾਂਜੀ।
ਤੇ ਇੱਕ ਤੋਕੜ ਆ ਵੀ ਦੇ ਦਾਂਗੇ।
ਹਾਂਜੀ, ਜਿਵੇਂ ਕੱਲ ਕਮੈਂਟ ਆਉਂਦਾ ਸੀ ਲਾਈਵ ਦੇ ਵਿੱਚ ਵੀ ਤੋਕੜ ਗੱਭਣ ਹੈ, ਤਾਂ ਬਾਈ ਕੋਲੇ ਤੋਕੜ ਗੱਭਣਾਂ ਵੀ ਖੜੀਆਂ, ਚੈੱਕ ਕਰਾ ਕੇ ਤੇ ਤੁਸੀਂ ਉਹ ਵੀ ਤੁਸੀਂ ਲੈ ਸਕਦੇ ਆ ਬਾਈ ਤੋਂ। ਤੇ ਬਾਕੀ ਬਾਈ ਕੋਲੇ ਇੱਕ ਕਹਿ ਸਕਦੇ ਆ ਯਾਰ ਵੀ ਬਾਈ ਵਧੀਆ ਵਪਾਰੀ ਹੈ ਸਾਰਾ, ਇਹਨਾਂ ਕੋਲੇ ਚੰਗਾ ਪਸ਼ੂ 15 ਲੀਟਰ ਤੋਂ ਉੱਤੇ ਵਾਲੀਆਂ ਆਉਂਦੀਆਂ, ਤੋਕੜਾਂ ਵੀ ਆ ਜਾਂਦੀਆਂ, ਗੱਭਣਾਂ ਵੀ ਆਉਂਦੀਆਂ, ਤੇ ਇਹਨਾਂ ਕੋਲੇ ਹਰ ਤਰ੍ਹਾਂ ਦਾ ਜਿਹੜਾ ਐਨੀਮਲ ਆ ਚੰਗਾ ਆਉਂਦਾ ਰਹਿੰਦਾ ਬਾਈ ਜੀ, ਹੈਨਾ। ਤੇ ਇੱਕ ਮਿੰਟ ਹੀ ਰੁਕ ਲਓ, ਤੇ ਚੰਗਾ ਆਉਂਦਾ ਰਹਿੰਦਾ। ਤੇ ਠੀਕ ਆ ਜੀ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ।
ਮਿਲਦੇ ਆ ਨੈਕਸਟ ਵੀਡੀਓ 'ਚ ਤੁਹਾਨੂੰ। ਲਓ ਵੀ ਮਿੱਤਰੋ, ਤੇ ਕਰੋ ਚੱਕ ਤੇ ਪੂਰੀ ਤਸੱਲੀ ਦੇ ਨਾਲ ਕਹਿ ਸਕਦੇ ਆ ਵੀ ਆਪਾਂ ਵੀਡੀਓ ਜਿਹੜੀ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਅੱਡੋ ਅੱਡ ਸ਼ਾਟ ਬਣਾ ਕੇ। ਇਧਰੋਂ ਇਧਰ ਨੂੰ, ਇਧਰ ਨੂੰ ਬਾਈ, ਉਹ ਕੋਠੀ ਕੰਨੀ ਨੂੰ, ਪਰੇ ਨੂੰ। ਤੇ ਤੁਸੀਂ ਜਿਹੜੀ ਚੈੱਕ ਕਰ ਸਕਦੇ ਆ ਮੱਝ ਦਾ ਕੱਲਾ ਕੱਲਾ ਥਣ, ਝੋਟੀ ਦਾ ਨਗੀਨਾ ਅਡਰ ਦੇਖੋ। ਤੇ ਦੀਵਾਨੇ ਹੋ ਜਾਂਦੇ ਬੰਦੇ ਇਹੋ ਜਿਹੇ ਬਿਊਟੀ ਕੰਪੀਟੀਸ਼ਨ ਵਾਲੀ ਝੋਟੀ ਐ ਖੜੀ ਹੋਵੇ ਯਾਰ, ਕਿਆ ਬਾਤ ਆ ਯਾਰ, ਹਨਾ। ਤੇ ਬਹੁਤ ਜ਼ਿਆਦਾ ਸੋਹਣੀ। ਆ ਜਾ, ਮੋੜ ਲਿਆ ਬਾਈ। ਲੈ ਵੀ ਕਰੋ ਚੈੱਕ। ਅਗਰ ਤਾਂ ਥੋੜਾ ਖਿੱਚਦੇ ਆ ਤੇ ਮੱਝ ਤਾਂ ਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਥਣ ਦੇਖੋ, ਜਿਹਨੂੰ ਆਪਾਂ ਕਹਿ ਦਿੰਦੇ ਗਿੱਠ ਗਿੱਠ ਤੇ। ਇਹ ਵੀ ਐ ਮੰਨ ਸਕਦੇ ਆ ਵੀ ਇਹ ਵੀ ਕਾਫੀ ਸਮੇਂ ਬਾਅਦ ਇਹਨਾਂ ਨੂੰ ਮਿਲੀ ਹੋਊ ਤੇ ਇਹੋ ਜਿਹੀਆਂ ਮੱਝਾਂ ਲੱਖਾਂ ਮੱਝਾਂ ਦੇ ਮਗਰ ਇੱਕ ਅੱਧੀ ਹੁੰਦੀ ਹੈ। ਲੈ ਚਲੋ ਜੀ, ਆਈਂ ਅੰਦਰ ਹੀ ਆਪਣੇ ਤੇ ਲੱਖਾਂ ਦੇ ਵਿੱਚੋਂ ਇੱਕ ਅੱਧੀ ਹੁੰਦੀ ਆ, ਆਪਾਂ ਐ ਕਹਿ ਸਕਦੇ ਆ ਬਾਈ ਜੀ, ਜਿਹੜੀਆਂ ਇਹ ਮੱਝਾਂ ਸੋਹਣੀਆਂ। ਚਲੋ ਜੀ, ਚਲੋ ਚਲੋ ਚਲੋ। ਦੇਖੋ ਬਾਈ, ਲਓ। ਲੈ ਚਲੋ, ਉਧਰ ਹੀ ਲੈ ਚਲੋ ਜਿੱਥੇ ਚਵਾਈ ਕਰਾਉਣੀ ਆਪਾਂ, ਬੰਨ੍ਹ ਲਓ। ਹੁਣ ਦੂਜੀ ਲਿਆਵਾਂਗੇ ਆਪਾਂ ਖੋਲ ਕੇ। ਲਓ ਜੀ ਬਾਈ, ਬਾਕੀ ਸੀਲ ਦੇਖੋ ਬਾਈ, ਬਾਈ ਦੇ ਨਾਲ ਉਵੇਂ ਜੱਕਰੀ ਤੁਰੀ ਫਿਰਦੀ ਆ। ਲਓ ਵੀ ਮਿੱਤਰੋ, ਇਹ ਉੱਤੇ ਤਾਂ ਹੁਣ ਮੈਂ ਤਾਂ ਨਹੀਂ ਕਹਿ ਸਕਦਾ ਵੀ ਅਡਰ ਦੇਖੋ ਕਿੰਨਾ ਜ਼ਿਆਦਾ ਸੋਹਣਾ। ਵੀ ਕੁਛ ਝੋਟੀਆਂ ਜੀ ਕਰਦਾ ਵੀ ਬਾਰੀ ਬਾਰੀ ਫਰੇਮ 'ਚ ਹੀ ਲਈ ਜਾ ਕੇ ਤੇ ਗੱਲ ਕਰ ਬਸ। ਤੁਹਾਨੂੰ ਪਤਾ ਵੀਡੀਓ ਲੰਮੀ ਬਣਦੀ ਹੈ, ਫਿਰ ਲੰਮੀ ਵੀਡੀਓ ਦੇ ਵਿੱਚ ਫਿਰ ਪ੍ਰੋਬਲਮ ਆਉਂਦੀ ਹੈ।